ਕਿਲ੍ਹਾ ਰਾਏਪੁਰ ਪੇਂਡੂ ਓਲੰਪਿਕਸ 2026 ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ। ਇੱਥੋਂ ਦੀ ਖੇਡਾਂ ਦੀ ਕਮੇਟੀ, ਉਹਦੇ ਅਹੁਦੇਦਾਰ ਸਾਹਿਬਾਨ, ਨਗਰ ਪੰਚਾਇਤ, ਆਲੇ ਦੁਆਲੇ ਦੇ ਪਿੰਡਾਂ ਦੇ ਪਤਵੰਤੇ ਸੱਜਣ, ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ ਭੈਣਾਂ ਵੀ ਵੱਡੀ ਗਿਣਤੀ 'ਚ ਨੇ। ਮੇਰੇ ਵੱਲੋਂ ਸਾਰਿਆਂ ਨੂੰ ਪਹਿਲਾਂ ਫਤਿਹ ਦੀ ਸਾਂਝ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਟੇਜ ਦੇ ਉੱਤੇ ਸੁਸ਼ੋਭਿਤ ਮੇਰੇ ਕੈਬਨਿਟ ਦੇ ਸਾਥੀ, ਮੇਰੇ ਵਿਧਾਨ ਸਭਾ ਦੇ ਸਾਥੀ ਐਮਐਲਏ ਸਾਹਿਬਾਨ, ਦਿੱਲੀ ਦੇ ਸਾਬਕਾ ਡਿਪਟੀ ਮੁੱਖ ਮੰਤਰੀ ਅਤੇ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਮਾਮਲਿਆਂ ਦੇ ਇੰਚਾਰਜ ਮਨੀਸ਼ ਸਿਸੋਦੀਆ ਸਾਹਿਬ, ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਸਾਡੇ ਦਰਜਾ ਬਦਰਜਾ ਸਾਰੇ ਅਹੁਦੇਦਾਰ ਸਾਹਿਬਾਨ, ਬੜਾ ਇਤਿਹਾਸਕ ਪਲ ਹੈ। ਖਾਸ ਤੌਰ ਤੇ ਇਹਨਾਂ ਖੇਡਾਂ ਨੂੰ ਦੇਖਣ ਲਈ ਲੋਕ ਦੂਰੋਂ ਦੂਰੋਂ ਆਪਣੇ ਕੰਮਕਾਰ 2 ਦਿਨ ਪਹਿਲਾਂ ਹੀ ਮੁਕਾ ਕੇ ਇਹਨਾਂ ਖੇਡਾਂ ਵਾਸਤੇ ਆਪਣਾ ਸਮਾਂ ਕੱਢਦੇ। ਮੈਨੂੰ ਯਾਦ ਹੈ, ਮੈਂ ਜਦੋਂ ਛੋਟਾ ਹੁੰਦਾ ਸੀ ਤਾਂ 7:30 ਵਾਲੀਆਂ ਖਬਰਾਂ ਦੇ ਵਿੱਚ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਬਾਰੇ ਦਿਖਾਇਆ ਜਾਂਦਾ ਸੀ ਕਿ ਅੱਜ ਉੱਥੇ ਐਥਲੈਟਿਕਸ ਦੇ ਮੁਕਾਬਲੇ ਹੋਏ, ਅੱਜ ਉੱਥੇ ਬੈਲ ਗੱਡੀਆਂ ਦੀਆਂ ਦੌੜਾਂ ਹੋਈਆਂ। ਸ਼ਾਇਦ ਪਹਿਲੇ ਹੀ ਟੂਰਨਾਮੈਂਟ ਇੱਕ ਹੋਊਗਾ ਜਿਹਨੂੰ ਜਲੰਧਰ ਦੂਰਦਰਸ਼ਨ ਦੀਆਂ ਖਬਰਾਂ 'ਚ ਦੇਖਿਆ ਹੋਇਆ। ਬੜਾ ਚਾਅ ਹੁੰਦਾ ਸੀ ਇਹਨਾਂ ਖੇਡਾਂ ਨੂੰ ਅੱਖੀਂ ਦੇਖਣ ਦਾ। ਅੱਜ ਮੌਕਾ ਮਿਲਿਆ ਤੇ ਮੈਂ ਸਾਰਿਆਂ ਨੂੰ, ਚਾਹੇ ਉਹ ਕਬੱਡੀ ਹੈ, ਚਾਹੇ ਹਾਕੀ ਹੈ, ਚਾਹੇ ਫੁੱਟਬਾਲ ਹੈ, ਚਾਹੇ ਐਥਲੈਟਿਕਸ ਦੀਆਂ ਗੇਮਾਂ ਨੇ, ਚਾਹੇ ਬੈਲ ਗੱਡੀਆਂ ਨੇ, ਮੈਂ ਸਾਰਿਆਂ ਨੂੰ, ਜੇਤੂਆਂ ਨੂੰ ਤੇ ਭਾਗ ਲੈਣ ਵਾਲਿਆਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਨਾ, ਕਿਉਂਕਿ ਜਿਹੜਾ ਫਸਟ ਆਉਂਦਾ ਉਹਨੂੰ ਵਧਾਈ ਮੈਂ ਐਡਵਾਂਸ 'ਚ ਦੇ ਦਿੰਨਾ, ਹਜੇ ਗੇਮਾਂ ਹੋਣਗੀਆਂ ਹੋਰ, ਪਰ ਜਿਹੜੇ ਵੀ ਫਸਟ ਆਏ ਨੇ ਉਹਨਾਂ ਨੂੰ ਮੈਂ ਕਹਿ ਦਿੰਨਾ ਕਿ ਫਸਟ ਆ ਕੇ ਹੰਕਾਰ ਨਹੀਂ ਕਰਨਾ, ਕਿਉਂਕਿ ਫਸਟ ਆਉਣ ਵਾਲੇ 'ਚ ਸਭ ਤੋਂ ਵੱਡਾ ਹੱਥ ਸੈਕੰਡ ਤੇ ਥਰਡ ਵਾਲੇ ਦਾ ਹੁੰਦਾ। ਜੇ ਉਹ ਨਾ ਹੁੰਦੇ, ਮੁਕਾਬਲਾ ਹੀ ਨਹੀਂ ਹੋਣਾ ਸੀ ਫਿਰ ਤਾਂ। ਸੋ ਜਿਹੜੇ ਦੂਜੇ ਤੀਜੇ ਨੰਬਰ ਤੇ ਵੀ ਰਹਿ ਗਏ, ਆ ਬੈਲ ਗੱਡੀ ਉਹ ਖਰਾਬ ਹੋ ਗਈ ਇੱਕ, ਤੇ ਉਹ ਕੋਈ ਗੱਲ ਨਹੀਂ, ਅਗਲੀ ਵਾਰ ਸਹੀ, ਅਗਲੇ ਟੂਰਨਾਮੈਂਟ ਤੇ ਸਹੀ, ਅਗਲੇ ਹਫਤੇ ਸਹੀ।